ਦੋਸਤੋ, ਅਸੀਂ ਅਕਸਰ ਸੋਚਦੇ ਹਾਂ ਕਿ ਅਸੀਂ ਆਪਣਿਆਂ ਦੇ ਲਈ ਕੁਝ ਵੀ ਕਰ ਸਕਦੇ ਹਾਂ, ਚਾਹੇ ਉਹ ਚੋਰੀ ਹੋਵੇ ਜਾਂ ਕਿਸੇ ਦਾ ਬੁਰਾ ਕਰਨਾ ਹੋਵੇ। ਪਰ ਸੱਚ ਇਹ ਵੇ ਕਿ ਜਦ ਪਾਪ ਦਾ ਸਮਾਂ ਆਉਂਦਾ ਤਾਂ ਕੋਈ ਵੀ, ਨਾ ਕਿ ਪਤਨੀ, ਨਾ ਪੁੱਤ, ਨਾ ਪਰਿਵਾਰ, ਸਾਡੇ ਨਾਲ ਉਸ ਪਾਪ ਨੂੰ ਵੰਡਣ ਲਈ ਕੋਈ ਨਹੀਂ ਆਉਂਦਾ। ਪਾਪ ਦਾ ਬੋਝ ਉਨਾ ਹੀ ਇਕੱਲਾ ਹੁੰਦਾ ਜਿੰਨਾ ਉਸ ਨੂੰ ਕਰਨ ਵਾਲਾ। ਹਰ ਇਨਸਾਨ ਦੀ ਜ਼ਿੰਦਗੀ ਵਿੱਚ ਇੱਕ ਮੋੜ ਆਉਂਦਾ ਜਦ ਉਸ ਨੂੰ ਖੁਦ ਨੂੰ ਉਹ ਸਵਾਲ ਕਰਦਾ ਕਿ ਮੈਂ ਸਹੀ ਕਰ ਰਿਹਾ ਵਾਂ, ਤੇ ਜੇਕਰ ਨਹੀਂ ਤਾਂ ਕੀ ਹੱਲੇ ਵੀ ਮੇਰੇ ਕੋਲ ਸੁਧਰਨ ਦਾ ਸਮਾਂ ਹੈ? ਜਵਾਬ ਹੈ ਹਾਂ, ਸਮਾਂ ਹੈ। ਜੇਕਰ ਪਛਤਾਵਾ ਸੱਚਾ ਹੋਵੇ ਤੇ ਇਨਸਾਨ ਇਮਾਨਦਾਰੀ ਨਾਲ ਆਪਣੀਆਂ ਗਲਤੀਆਂ ਦਾ ਪਛਤਾਵਾ ਕਰਨਾ ਚਾਹੇ ਤਾਂ ਹਨੇਰੇ ਵਿੱਚ ਵੀ ਰੋਸ਼ਨੀ ਵੱਲ ਵਧਣਾ ਸੰਭਵ ਆ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਇੱਕ ਹੋਰ ਬਹੁਤ ਹੀ ਸ਼ਾਨਦਾਰ ਕਹਾਣੀ ਜੋ ਤੁਹਾਨੂੰ ਚੰਗੀ ਸਿੱਖਿਆ ਦੇਵੇਗੀ। ਤੇ ਆਓ ਜੀ ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ punjabi story teshan ਤੇ ਤੁਹਾਡਾ ਬਹੁਤ-ਬਹੁਤ ਸਵਾਗਤ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ ਜੀ ਤੁਹਾਡੇ ਅੱਗੇ। ਇਸ ਕਹਾਣੀ ਨੂੰ ਤੁਸੀਂ ਕਿੱਥੋਂ ਸੁਣ ਰਹੇ ਹੋ? ਪੰਜਾਬ, ਹਰਿਆਣਾ, ਦਿੱਲੀ, ਮੁੰਬਈ, ਕੈਨੇਡਾ, ਬਾਹਰੋਂ ਕਿਤੋਂ ਵੀ ਤੁਸੀਂ ਸੁਣ ਰਹੇ ਹੋ, ਕਿਰਪਾ ਕਰਕੇ ਆਪਣਾ ਨਾਂ ਤੇ ਆਪਣੀ ਜਗ੍ਹਾ ਦਾ ਨਾਂ comment ਬਾਕਸ ਵਿੱਚ ਜ਼ਰੂਰ ਲਿਖਣਾ। ਦੋਸਤੋ, ਕਿਸ਼ਨਪੁਰ ਨਾਂ ਦੇ ਪਿੰਡ ਦੇ ਬਾਹਰੀ ਇਲਾਕੇ ਵਿੱਚ ਇੱਕ ਭੈਰਵ ਨਾਂ ਦਾ ਡਾਕੂ ਆਪਣੇ ਪਰਿਵਾਰ ਨਾਲ ਰਹਿੰਦਾ ਸੀ। ਭੈਰਵ ਦਾ ਅਸਲੀ ਕੰਮ ਸੀ ਜੰਗਲ ਦੇ ਸੁਨਸਾਨ ਰਸਤਿਆਂ ਵਿੱਚ ਲੁੱਕ ਕੇ ਲੰਘਣ ਵਾਲੇ ਰਾਹਗੀਰਾਂ ਨੂੰ ਲੁੱਟਣਾ। ਉਹ ਚਲਾਕ ਤੇ ਬੇਰਹਿਮ ਸੀ। ਜੇਕਰ ਕੋਈ ਉਸ ਦਾ ਵਿਰੋਧ ਕਰਦਾ ਤਾਂ ਉਸ ਨੂੰ ਖਤਮ ਕਰ ਦਿੰਦਾ ਸੀ। ਉਸ ਦੇ ਲਈ ਇਨਸਾਨ ਦੀ ਜਾਨ ਦੀ ਜਿਹੜੀ ਕੋਈ ਕੀਮਤ ਹੀ ਨਹੀਂ ਸੀ, ਬਸ ਪੈਸਾ ਤੇ ਕੀਮਤੀ ਸਮਾਨ ਉਹਦੇ ਲਈ ਮਾਇਨੇ ਰੱਖਦਾ ਸੀ। ਭੈਰਵ ਦੀ ਘਰਵਾਲੀ ਕਲਿਆਣੀ ਉਸ ਦਿਨ ਬਹੁਤ ਹੀ ਪਰੇਸ਼ਾਨ ਸੀ। ਉਸ ਦਾ ਪਤੀ ਤਿੰਨ ਦਿਨ ਪਹਿਲਾਂ ਲੁੱਟ ਦੇ ਲਈ ਗਿਆ ਸੀ ਤੇ ਹੁਣ ਚੌਥਾ ਦਿਨ ਹੋ ਚੱਲਿਆ ਸੀ, ਪਰ ਭੈਰਵ ਘਰ ਵਿੱਚ ਹੀ ਸੀ। ਕਲਿਆਣੀ ਨੇ ਕਿਹਾ, ਭੈਰਵ ਤੂੰ ਕਦ ਜਾਵੇਂਗਾ? ਸਵੇਰ ਦਾ ਸਮਾਂ ਬੀਤ ਰਿਹਾ ਤੇ ਦੁਪਹਿਰ ਹੁੰਦੇ ਹੀ ਜੰਗਲ ਦੇ ਰਸਤੇ ਕੋਈ ਨਹੀਂ ਮਿਲੇਗਾ। ਭੈਰਵ ਨੇ ਕਿਹਾ, ਜਾ ਤਾਂ ਰਿਹਾ, ਨਾਲੇ ਹਾਲੇ ਤਿੰਨ ਹੀ ਦਿਨ ਤੇ ਹੋਏ ਆ, ਸਾਨੂੰ ਜਲਦਬਾਜ਼ੀ ਨਹੀਂ ਕਰਨੀ ਚਾਹੀਦੀ। ਪਿਛਲੀ ਵਾਰ ਜਦ ਅਸੀਂ ਹੜਬੜੀ ਕੀਤੀ ਸੀ ਨਾ, ਲੋਕ ਸਾਡੀਆਂ ਹਰਕਤਾਂ ਨੂੰ ਭਾਂਪ ਗਏ ਸੀ। ਹੁਣ ਕੁਝ ਦਿਨ ਰੁਕ ਕੇ ਦੁਬਾਰਾ ਕੋਸ਼ਿਸ਼ ਕਰਾਂਗੇ। ਲੋਕ ਸਭ ਭੁੱਲ ਜਾਂਦੇ ਹਨ, ਬਸ ਮੌਕਾ ਦੇਖਣਾ ਹੁੰਦਾ। ਫਿਰ ਕਲਿਆਣੀ ਨੇ ਕਿਹਾ, ਠੀਕ ਏ, ਪਰ ਜਾਣ ਤੋਂ ਪਹਿਲਾਂ ਕੁਝ ਖਾ ਤਾਂ ਲੈਣਾ ਚਾਹੀਦਾ। ਖਾਣਾ ਤਿਆਰ ਕਰ ਦੇਵਾਂ? ਤੇ ਸੁਣੋ, ਇਸ ਵਾਰ ਕੁਝ ਚੰਗਾ ਲੈ ਕੇ ਆਉਣਾ, ਮੈਂ ਕਦੋਂ ਤੋਂ ਹੀਰਿਆਂ ਦਾ ਹਾਰ ਮੰਗ ਰਹੀ ਹਾਂ। ਭੈਰਵ ਮੁਸਕਰਾਇਆ ਤੇ ਬੋਲਿਆ, ਤੂੰ ਹੀ ਮੇਰੇ ਲਈ ਭਾਗਸ਼ਾਲੀ ਆ, ਹਰ ਵਾਰ ਤੇਰੀ ਦੁਆ ਨਾਲ ਵਾਪਸ ਆ ਜਾਂਦਾ ਹਾਂ। ਖਾਣਾ ਲੈ ਕੇ ਉਹ ਜੰਗਲ ਨੂੰ ਨਿਕਲ ਪੈਂਦਾ ਤੇ ਇੱਕ ਪੁਰਾਣੇ ਅੰਬ ਦੇ ਪੇੜ ਕੋਲ ਉਹ ਲੁਕ ਜਾਂਦਾ। ਉਸੇ ਪਿੰਡ ਚੋਂ ਹਰੀਹਰ ਕਾਕਾ ਨਾਮ ਦਾ ਇੱਕ ਬਜ਼ੁਰਗ ਤੇ ਨੇਕ ਦਿਲ ਇਨਸਾਨ ਰਹਿੰਦਾ ਸੀ। ਉਹ ਅਕਸਰ ਨੇੜੇ ਤੇੜੇ ਦੇ ਪਿੰਡਾਂ ਵਿੱਚ ਜਾ ਕੇ ਆਪਣੀ ਧੀ ਦੇ ਵਿਆਹ ਲਈ ਕੁਝ ਸਮਾਨ ਤੇ ਪੈਸੇ ਇਕੱਠੇ ਕਰਦਾ ਸੀ।
ਅੱਜ ਹਰੀਹਰ ਕਾਕਾ ਬਹੁਤ ਜਲਦੀ ਆਪਣੇ ਸਫ਼ਰ ਲਈ ਤਿਆਰ ਹੋ ਗਿਆ ਸੀ। ਰਸਤੇ 'ਚੋਂ ਰਾਜੂ ਨਾਮ ਦਾ ਇੱਕ ਨੌਜਵਾਨ ਉਹਨਾਂ ਨੂੰ ਕਹਿੰਦਾ, ਕਾਕਾ, ਤੁਸੀਂ ਇੰਨੇ ਪੈਸੇ ਲੈ ਕੇ ਜਾ ਰਹੇ ਹੋ, ਥੋੜਾ ਸੰਭਲ ਕੇ ਜਾਇਓ। ਸੁਣਿਆ ਤਿੰਨ ਦਿਨ ਪਹਿਲਾਂ ਜਮਨਾ ਘਾਟ ਦੇ ਨੇੜੇ ਲੁੱਟ ਹੋਈ ਸੀ। ਹਰੀਹਰ ਕਾਕਾ ਮੁਸਕਰਾਏ ਤੇ ਬੋਲੇ, ਪੁੱਤ, ਮੈਂ ਇਸ ਜੰਗਲ ਵਿੱਚ ਕਈ ਵਾਰ ਆਉਣਾ ਜਾਣਾ ਕੀਤਾ ਵਾ, ਚਿੰਤਾ ਨਾ ਕਰ ਪੁੱਤ, ਇਹ ਰਸਤਾ ਮੇਰੇ ਲਈ ਨਵਾਂ ਨਹੀਂ ਆ, ਪਰ ਹਾਂ ਤੇਰੀ ਗੱਲ ਦਾ ਧਿਆਨ ਰੱਖਾਂਗਾ। ਅੱਛਾ, ਹੁਣ ਮੈਂ ਚੱਲਦਾ, ਤੂੰ ਵੀ ਆਪਣਾ ਧਿਆਨ ਰੱਖੀਂ। ਹਰੀਹਰ ਕਾਕਾ ਆਪਣੀ ਸੋਟੀ ਸਹਾਰੇ ਜੰਗਲ ਵੱਲ ਵੱਧ ਗਏ। ਉਧਰ ਭੈਰਵ ਦਰਖਤ ਦੀ ਆੜ ਵਿੱਚ ਲੁਕਿਆ ਸਹੀ ਮੌਕੇ ਦਾ ਇੰਤਜ਼ਾਰ ਕਰ ਰਿਹਾ ਸੀ। ਜਿਵੇਂ ਹੀ ਹਰੀਹਰ ਕਾਕਾ ਉੱਥੇ ਪਹੁੰਚਿਆ ਤਾਂ ਭੈਰਵ ਅਚਾਨਕ ਝਾੜੀਆਂ ਵਿੱਚੋਂ ਨਿਕਲਿਆ ਤੇ ਬੋਲਿਆ, ਓਏ ਬੁੱਢੇ, ਇਹ ਬੈਗ ਮੈਨੂੰ ਦੇ ਦੇ, ਨਹੀਂ ਤਾਂ ਤੈਨੂੰ ਇਹ ਦੁਨੀਆ ਛੱਡਣੀ ਪਵੇਗੀ। ਹਰੀਹਰ ਕਾਕਾ ਘਬਰਾ ਗਏ ਤੇ ਬੋਲੇ, ਮੈਂ ਤਾਂ ਇੱਕ ਗਰੀਬ ਆਦਮੀ ਹਾਂ, ਮੇਰੇ ਕੋਲ ਕੁਝ ਖਾਸ ਨਹੀਂ, ਰਸਤੇ ਲਈ ਥੋੜਾ ਖਾਣਾ ਤੇ ਧੀ ਦੇ ਵਿਆਹ ਲਈ ਕੁਝ ਕੱਪੜੇ ਆ, ਬਸ ਹੋਰ ਕੁਝ ਨਹੀਂ। ਭੈਰਵ ਨੇ ਉੱਚੀ ਆਵਾਜ਼ ਵਿੱਚ ਕਿਹਾ, ਝੂਠ ਨਾ ਬੋਲ, ਮੈਨੂੰ ਇਹ ਬੈਗ ਦੇ ਦੇ, ਮੈਂ ਦੇਖਣਾ ਇਸ ਵਿੱਚ ਕੀ ਆ। ਹਰੀਹਰ ਨੇ ਕੰਬਦੇ ਹੱਥਾਂ ਨਾਲ ਬੈਗ ਅੱਗੇ ਵਧਾਇਆ। ਬੈਗ ਖੋਲ ਕੇ ਭੈਰਵ ਹੈਰਾਨ ਹੋ ਗਿਆ। ਉਸ ਵਿੱਚ ਕੁਝ ਗਹਿਣੇ, ਨੋਟਾਂ ਦੀਆਂ ਥੱਥੀਆਂ ਤੇ ਖਾਣੇ ਦੇ ਪੈਕਟ ਸਨ। ਤਾਂ ਇਹ ਹੈ ਤੇਰੀ ਗਰੀਬੀ? ਭੈਰਵ ਗੁੱਸੇ 'ਚੋਂ ਬੋਲਿਆ, ਤੂੰ ਮੈਨੂੰ ਝੂਠ ਬੋਲਦਾ ਏਂ? ਹੁਣ ਇਸ ਦਾ ਅੰਜਾਮ ਭੁਗਤ। ਹਰੀਹਰ ਕਾਕਾ ਰੋ ਪਏ ਤੇ ਕਿਹਾ, ਭਰਾਵਾ, ਮੇਰੀ ਧੀ ਦਾ ਵਿਆਹ ਅਗਲੇ ਹਫ਼ਤੇ ਆ, ਮੈਂ ਇਹ ਸਭ ਗੁਆਂਢੀ ਪਿੰਡ ਤੋਂ ਉਧਾਰ ਲੈ ਕੇ ਇਕੱਠਾ ਕੀਤਾ। ਜੇਕਰ ਇਹ ਪੈਸੇ ਨਾ ਲੈ ਕੇ ਗਿਆ ਤਾਂ ਵਿਆਹ ਟੁੱਟ ਜਾਵੇਗਾ। ਭੈਰਵ ਗੁੱਸੇ ਹੋ ਉੱਠਿਆ, ਤੂੰ ਮੈਨੂੰ ਭਾਵੁਕ ਕਰਨ ਦੀ ਕੋਸ਼ਿਸ਼ ਕਰ ਰਿਹਾ? ਮੈਂ ਇਹਨਾਂ ਚਾਲਾਂ ਚੋਂ ਨਹੀਂ ਆਉਂਦਾ, ਚੁੱਪਚਾਪ ਹਟ ਜਾ, ਨਹੀਂ ਤਾਂ ਚਾਕੂ ਨਾਲ ਤੇਰੀ ਗਰਦਨ ਕੱਟਣੀ ਪਊਗੀ ਮੈਨੂੰ। ਹਰੀਹਰ ਕਾਕਾ ਡਰ ਕੇ ਪਿੱਛੇ ਹਟੇ, ਪਰ ਹਿੰਮਤ ਕਰਕੇ ਬੋਲੇ, ਭਰਾਵਾ, ਇੱਕ ਵਾਰ ਆਪਣੇ ਬੱਚਿਆਂ ਦੇ ਬਾਰੇ ਸੋਚ। ਜੇਕਰ ਤੇਰੀ ਧੀ ਦਾ ਵਿਆਹ ਹੁੰਦਾ ਤੇ ਕੋਈ ਉਸ ਦੇ ਲਈ ਲਿਆਂਦਾ ਗਿਆ ਸਮਾਨ ਖੋਹ ਲਵੇ ਤਾਂ ਤੈਨੂੰ ਕਿਹੋ ਜਿਹਾ ਲੱਗਦਾ? ਭੈਰਵ ਕੁਝ ਪਲ ਲਈ ਚੁੱਪ ਹੋ ਗਿਆ। ਉਸ ਦੀਆਂ ਅੱਖਾਂ ਵਿੱਚ ਉਸ ਦੇ ਆਪਣੇ ਪਰਿਵਾਰ ਦੀ ਛਵੀ ਜਿਹੜੀ ਸੀ ਉਹ ਆ ਗਈ। ਉਸ ਦਾ ਹੱਥ ਚਾਕੂ ਦੇ ਉੱਤੇ ਸੀ। ਉਹ ਚਾਕੂ ਕੱਢ ਕੇ ਉਸ ਨੂੰ ਡਰਾਉਂਦਾ। ਭੈਰਵ ਨੇ ਹਰੀਹਰ ਕਾਕਾ ਤੋਂ ਬੈਗ ਖੋਲਿਆ ਤੇ ਕਿਹਾ, ਕਿਸਮਤ ਵਾਲਾ ਵਾਂ ਜੋ ਅੱਜ ਮੇਰਾ ਦਿਲ ਪਿਘਲ ਗਿਆ, ਇਸ ਲਈ ਜਾਨ ਨਹੀਂ ਲੈ ਰਿਹਾ ਤੇਰੀ। ਅਗਲੀ ਵਾਰ ਇਹ ਮੌਕਾ ਨਹੀਂ ਮਿਲੇਗਾ। ਉਸ ਦੇ ਡਰ ਨਾਲ ਹਰੀਹਰ ਕਾਕਾ ਪੈਸਿਆਂ ਬਾਰੇ ਜ਼ਿਆਦਾ ਬੋਲੇ ਬਿਨਾਂ ਚਲਾ ਜਾਂਦਾ। ਭੈਰਵ ਵਾਪਸ ਮੁੜਦਾ ਤੇ ਘਰ ਚਲਾ ਜਾਂਦਾ। ਘਰ ਵਾਪਸ ਆਉਂਦੇ ਭੈਰਵ ਦੇ ਪਿਓ ਬਜ਼ੁਰਗ ਗੋਵਰਧਨ ਨੇ ਉਸ ਨੂੰ ਦੇਖਿਆ ਤੇ ਪੁੱਛਿਆ, ਅੱਜ ਜੰਗਲ ਗਿਆ ਸੀ? ਲੱਗਦਾ ਹੈ ਅੱਜ ਬਹੁਤ ਪੈਸਾ ਮਿਲਿਆ ਵਾ। ਹਾਂ ਪਿਤਾ ਜੀ, ਅੱਜ ਦਾ ਦਿਨ ਚੰਗਾ ਵਾ। ਇੱਕ ਇਹੋ ਜਿਹਾ ਆਦਮੀ ਮਿਲਿਆ ਜਿਸ ਦੀ ਧੀ ਦਾ ਵਿਆਹ ਸੀ, ਉਸ ਦੇ ਪੈਸੇ ਮੈਂ ਲੈ ਆਇਆ। ਉਸ ਦਾ ਪਿਤਾ ਬੋਲਿਆ, ਤੂੰ ਲੋਕਾਂ ਨੂੰ ਪਰੇਸ਼ਾਨ ਕਿਉਂ ਕਰਦਾ? ਕਿਸੇ ਦੀ ਧੀ ਦੇ ਵਿਆਹ ਦੇ ਪੈਸੇ ਤੂੰ ਲੁੱਟ ਲਏ, ਇਹ ਤਾਂ ਬਹੁਤ ਬੁਰੀ ਗੱਲ ਆ। ਪਿਤਾ ਜੀ, ਜਦ ਮੈਂ ਛੋਟਾ ਸੀ ਤਾਂ ਤੁਸੀਂ ਵੀ ਤਾਂ ਮੈਨੂੰ ਇਹ ਰਸਤਾ ਦਿਖਾਇਆ ਸੀ ਨਾ। ਜਦ ਤੁਸੀਂ ਮੈਨੂੰ ਇਹ ਸਿੱਖਿਆ ਦਿੱਤੀ ਸੀ ਉਸ ਸਮੇਂ ਕੀ ਇਹ ਬੁਰੀ ਗੱਲ ਨਹੀਂ ਸੀ?
ਜਦੋਂ ਤੁਸੀਂ ਚੋਰੀ ਕਰਦੇ ਸੀ ਤਾਂ ਕੀ ਤੁਸੀਂ ਦੋਸ਼ੀ ਮਹਿਸੂਸ ਨਹੀਂ ਸੀ ਕਰਦੇ? ਹੁਣ ਆਏ ਮੈਨੂੰ ਸਬਕ ਸਿਖਾਉਣ ਵਾਲੇ, ਆਪਣਾ ਕੰਮ ਕਰੋ। ਗੋਵਰਧਨ ਦੀਆਂ ਅੱਖਾਂ 'ਚੋਂ ਦਰਦ ਉਤਰ ਆਇਆ ਤੇ ਬੋਲੇ, ਮੈਂ ਵੀ ਬਹੁਤ ਗਲਤੀਆਂ ਕੀਤੀਆਂ ਹਨ ਪੁੱਤ, ਪਰ ਹੁਣ ਪਛਤਾ ਰਿਹਾ ਹਾਂ। ਇਸ ਲਈ ਤਾਂ ਇਹ ਸਭ ਕੁਝ ਛੱਡ ਚੁੱਕਾ ਹਾਂ। ਮੈਂ ਨਹੀਂ ਚਾਹੁੰਦਾ ਤੂੰ ਮੇਰੀ ਤਰ੍ਹਾਂ ਬਣੇ। ਮੈਂ ਚਾਹੁੰਦਾ ਵਾਂ ਤੂੰ ਵੀ ਇਸ ਪਾਪ ਵਾਲੇ ਕੰਮ ਨੂੰ ਬੰਦ ਕਰ ਦੇਵੇਂ। ਭੈਰਵ ਨੇ ਕਿਹਾ, ਮੈਂ ਜੋ ਸੁਣਨਾ ਸੀ ਸੁਣ ਲਿਆ, ਹੁਣ ਮੇਰੀ ਮਰਜ਼ੀ। ਤੇ ਹਾਂ, ਮੈਂ ਹੁਣ ਇਹਨਾਂ ਗੱਲਾਂ 'ਚੋਂ ਸਮਾਂ ਨਹੀਂ ਗਵਾਉਣਾ, ਮੈਂ ਜਾ ਰਿਹਾ। ਇੰਨਾ ਕਹਿ ਕੇ ਭੈਰਵ ਘਰ ਵੱਲ ਵਧਦਾ। ਘਰ ਪਹੁੰਚਦੇ ਹੀ ਆਪਣੀ ਪਤਨੀ ਨੂੰ ਕਹਿੰਦਾ, ਸੁਣ ਕਲਿਆਣੀ, ਦੇਖ ਇਸ ਥੈਲੇ ਵਿੱਚ ਕਿੰਨੇ ਪੈਸੇ ਹਨ, ਅਗਲੇ ਇੱਕ ਹਫ਼ਤੇ ਤੱਕ ਕੋਈ ਹੋਰ ਕੰਮ ਨਾ ਕਹਿ ਦੇਵੀਂ। ਕਲਿਆਣੀ ਉਸ ਦੀ ਗੱਲ ਤੇ ਥੋੜਾ ਚਿੰਤਤ ਹੋ ਕੇ ਪੁੱਛਦੀ, ਠੀਕ ਏ, ਪਰ ਤੁਹਾਡੇ ਪਿਤਾ ਜੀ ਕੀ ਕਹਿ ਰਹੇ ਸੀ? ਕੀ ਉਹਨਾਂ ਨੇ ਪੈਸੇ ਮੰਗੇ? ਭੈਰਵ ਹੱਸਦੇ ਹੋਏ ਬੋਲਿਆ, ਨਹੀਂ, ਉਹ ਤਾਂ ਹੁਣ ਸੰਤ ਬਣ ਚੁੱਕੇ ਆ। ਕਹਿ ਰਹੇ ਸੀ ਮੈਂ ਚੋਰੀ ਛੱਡ ਦੇਵਾਂ, ਜਿਵੇਂ ਖੁਦ ਉਹਨਾਂ ਨੇ ਕਦੇ ਕੁਝ ਨਾ ਕੀਤਾ ਹੋਵੇ। ਹੁਣ ਮੈਨੂੰ ਗਿਆਨ ਵੰਡ ਰਹੇ ਸੀ। ਕਲਿਆਣੀ ਥੋੜੀ ਗੰਭੀਰ ਹੋਈ, ਪਰ ਕੀ ਕਦੇ ਸੋਚਿਆ ਕਿ ਜੇਕਰ ਸਾਡੇ ਬੱਚੇ ਪੁੱਛਣ ਕਿ ਉਹਨਾਂ ਦਾ ਪਿਓ ਕੀ ਕੰਮ ਕਰਦਾ ਤਾਂ ਅਸੀਂ ਕੀ ਜਵਾਬ ਦੇਵਾਂਗੇ? ਭੈਰਵ ਨੇ ਗੱਲ ਟਾਲਦੇ ਹੋਏ ਕਿਹਾ, ਬੱਚਿਆਂ ਦੇ ਲਈ ਮਠਾਈ ਤੇ ਨਵੇਂ ਕੱਪੜੇ ਲਿਆਇਆ ਵਾਂ, ਬੁਲਾ ਉਹਨਾਂ ਦੋਨਾਂ ਬੱਚਿਆਂ ਨੂੰ। ਬੱਚੇ ਭੱਜਦੇ ਹੋਏ ਆਏ ਤੇ ਪੁੱਛਿਆ, ਪਿਤਾ ਜੀ ਸਾਡੇ ਲਈ ਕੀ ਲਿਆਏ ਹੋ? ਇਸ ਵਾਰ ਭੈਰਵ ਨੇ ਹੱਸਦੇ ਹੋਏ ਦੋ ਪੈਕੇਟ ਅੱਗੇ ਵਧਾਏ। ਪਿਛਲੀ ਵਾਰ ਨਾਲੋਂ ਵੀ ਚੰਗੇ ਕੱਪੜੇ ਸਨ ਤੇ ਇਹ ਮਠਾਈ ਖਾਸ ਤੁਹਾਡੇ ਲਈ ਏ। ਬੇਟਾ ਬੋਲਿਆ, ਪਿਤਾ ਜੀ ਇਸ ਵਾਰ ਜਦ ਤੁਸੀਂ ਫਿਰ ਜਾਓ ਤਾਂ ਮੈਨੂੰ ਵੀ ਨਾਲ ਲੈ ਕੇ ਚੱਲਣਾ। ਇਹ ਸੁਣ ਕੇ ਭੈਰਵ ਕੁਛ ਦੇਰ ਚੁੱਪ ਰਿਹਾ। ਫਿਰ ਥੋੜੀ ਦੇਰ ਬਾਅਦ ਬੋਲਿਆ, ਪੁੱਤ ਇਹ ਕੰਮ ਤੇਰੇ ਲਈ ਨਹੀਂ ਆ, ਮੈਂ ਨਹੀਂ ਚਾਹੁੰਦਾ ਤੂੰ ਐਸਾ ਹਨੇਰੇ ਰਸਤੇ ਤੇ ਚੱਲੇ। ਭੈਰਵ ਉਹ ਦਿਨ ਆਪਣੇ ਪਰਿਵਾਰ ਨਾਲ ਬਹੁਤ ਖੁਸ਼ੀ ਨਾਲ ਬਿਤਾਉਂਦਾ ਵਾ। ਇੱਕ ਹਫ਼ਤਾ ਬੀਤ ਚੁੱਕਿਆ ਸੀ। ਭੈਰਵ ਹਮੇਸ਼ਾ ਦੀ ਤਰ੍ਹਾਂ ਚੋਰੀ ਕਰਨ ਲਈ ਤਿਆਰ ਹੋ ਗਿਆ। ਉਸਨੇ ਖੁਦ ਨੂੰ ਕਿਹਾ, ਅੱਜ ਮੈਂ ਪੁਰਾਣੇ ਰਸਤੇ ਤੋਂ ਨਹੀਂ ਜਾਵਾਂਗਾ। ਸੁਣਿਆ ਉਸ ਰਸਤੇ ਤੇ ਹੁਣ ਰਾਜਪੁਰ ਦੀ ਫੌਜ ਨਿਗਰਾਨੀ ਕਰ ਰਹੀ ਹੈ। ਦੂਜੇ ਪਾਸੇ ਜਗਦੀਸ਼ ਨਾਮ ਦਾ ਇੱਕ ਨੌ ਕਿਸਾਨ ਆਪਣੀ ਨਵੀਂ ਵਿਆਹੀ ਧੀ ਮੀਰਾ ਤੇ ਉਸਦੇ ਪਤੀ ਵਿਨੋਦ ਦੇ ਨਾਲ ਕਣਕਪੁਰ ਪਿੰਡ ਨੂੰ ਵਾਪਸ ਜਾ ਰਿਹਾ ਸੀ। ਜਗਦੀਸ਼ ਬੋਲਿਆ, ਥੋੜਾ ਹੋਰ ਚੱਲੋ ਪੁੱਤ ਤੇਜ਼, ਬਸ ਦੋ ਘੰਟੇ ਵਿੱਚ ਹੀ ਇਸ ਪਿੰਡ ਆ ਜਾਵੇਗਾ। ਮੀਰਾ ਮੁਸਕਰਾਈ, ਪਿਤਾ ਜੀ ਇਸ ਰਸਤੇ ਤੇ ਕੋਈ ਖਤਰਾ ਤਾਂ ਨਹੀਂ ਹੈ? ਜਗਦੀਸ਼ ਨੇ ਨਾਂਹ ਵਿੱਚ ਸਿਰ ਹਿਲਾਇਆ, ਇਹ ਪਿਛਲੀ ਵਾਰ ਵਾਲਾ ਰਸਤਾ ਨਹੀਂ ਹੈ, ਇਹ ਨਵਾਂ ਹੈ, ਪਰ ਹਾਂ ਇਹ ਵੀ ਜੰਗਲ ਤੋਂ ਹੋ ਕੇ ਜਾਂਦਾ। ਚਲੋ ਜੰਗਲ ਪਾਰ ਕਰਕੇ ਕੁਝ ਖਾ ਲਵਾਂਗੇ। ਭੈਰਵ ਨੇ ਦਰਖਤਾਂ ਦੇ ਪਿੱਛੇ ਤਿੰਨਾਂ ਨੂੰ ਆਉਂਦੇ ਦੇਖਿਆ ਤੇ ਸੋਚਿਆ, ਮੈਨੂੰ ਲੱਗਦਾ ਇਹ ਲੋਕ ਹੁਣੇ ਹੀ ਵਿਆਹ ਤੋਂ ਵਾਪਸ ਆ ਰਹੇ ਹਨ। ਜ਼ਰੂਰ ਗਹਿਣਿਆਂ ਤੇ ਪੈਸਿਆਂ ਨਾਲ ਇਹਨਾਂ ਦੇ ਬੈਗ ਥੈਲੇ ਭਰੇ ਹੋਣਗੇ।
ਜੇਕਰ ਅੱਜ ਇਹਨਾਂ ਨੂੰ ਲੁੱਟ ਲਿਆ ਤਾਂ ਇੱਕ ਮਹੀਨਾ ਆਰਾਮ ਨਾਲ ਖਾ ਪੀ ਸਕਦਾ ਹਾਂ। ਭੈਰਵ ਅਚਾਨਕ ਸਾਹਮਣੇ ਆ ਕੇ ਬੋਲਿਆ, ਜੋ ਵੀ ਗਹਿਣੇ ਤੇ ਪੈਸੇ ਹਨ ਚੁੱਪਚਾਪ ਮੇਰੇ ਹਵਾਲੇ ਕਰ ਦਿਓ, ਨਹੀਂ ਤਾਂ ਤੁਹਾਨੂੰ ਤਿੰਨਾਂ ਨੂੰ ਇੱਥੋਂ ਨਹੀਂ ਜਾਣ ਦੇਵਾਂਗਾ। ਵਿਨੋਦ ਨੇ ਕੰਬਦੀ ਆਵਾਜ਼ ਵਿੱਚ ਕਿਹਾ, ਵੀਰੇ ਸਾਡਾ ਇਹ ਵਿਆਹ ਤੋਂ ਬਾਅਦ ਦਾ ਪਹਿਲਾ ਸਫ਼ਰ ਆ, ਤੁਸੀਂ ਪੈਸੇ ਲੈ ਲਓ ਪਰ ਸਾਨੂੰ ਛੱਡ ਦਿਓ। ਭੈਰਵ ਚੀਕਿਆ, ਮੈਂ ਕੋਈ ਛੋਟਾ ਚੋਰ ਨਹੀਂ ਆ, ਸਭ ਕੁਝ ਚਾਹੀਦਾ, ਗਹਿਣੇ, ਪੈਸੇ ਤੇ ਉਹ ਗਲੇ ਵਾਲਾ ਹਾਰ ਵੀ। ਮੀਰਾ ਨੇ ਆਪਣੇ ਗਲੇ ਦੀ ਮਾਲਾ ਕੱਸ ਕੇ ਫੜੀ। ਨਹੀਂ, ਇਹ ਮੇਰੀ ਮਾਂ ਦੀ ਆਖਰੀ ਨਿਸ਼ਾਨੀ ਆ, ਇਹ ਨਾ ਲਓ, ਇਸ ਵਿੱਚ ਮੇਰੀ ਮਾਂ ਦੀਆਂ ਯਾਦਾਂ ਵਾਂ। ਭੈਰਵ ਦੀ ਅੱਖਾਂ 'ਚੋਂ ਕਰੂਰਤਾ ਉਤਰ ਆਈ। ਉਸਨੇ ਕਿਹਾ, ਯਾਦਾਂ ਸੰਭਾਲਣ ਲਈ ਤਾਂ ਜਿੰਦਾ ਰਹਿਣਾ ਜ਼ਰੂਰੀ ਹੁੰਦਾ। ਗਹਿਣਾ ਕੱਢ ਕੇ ਦੇ ਦੇ, ਨਹੀਂ ਤਾਂ ਮੈਂ ਖੁਦ ਲੈ ਲਵਾਂਗਾ। ਵਿਨੋਦ ਨੇ ਵਿੱਚ ਆ ਕੇ ਕਿਹਾ, ਵੀਰੇ ਨਵੀਂ ਵਿਆਹੀ ਆ, ਇਹ ਮਾਂਗ ਦਾ ਸੰਦੂਰ ਤੇ ਇਹ ਮਾਲਾ ਇਸ ਦੇ ਲਈ ਇੱਜ਼ਤ ਆ, ਛੱਡ ਦੇ ਵੀਰ। ਭੈਰਵ ਗਰਜ ਉੱਠਿਆ, ਲੱਗਦਾ ਏ ਚਾਕੂ ਦਿਖਾਉਣਾ ਹੀ ਪਵੇਗਾ ਸਮਝਾਉਣ ਦੇ ਲਈ। ਉਸਨੇ ਆਪਣੀ ਕਮਰ ਤੋਂ ਚਾਕੂ ਕੱਢਿਆ ਤੇ ਜਗਦੀਸ਼ ਤੇ ਵਾਰ ਕਰ ਦਿੱਤਾ। ਜਗਦੀਸ਼ ਨੇ ਮੌਕੇ ਤੇ ਹੀ ਦਮ ਤੋੜ ਦਿੱਤਾ। ਹੁਣ ਮੀਰਾ ਤੇ ਵਿਨੋਦ ਬੁਰੀ ਤਰ੍ਹਾਂ ਡਰ ਗਏ। ਉਹਨਾਂ ਨੇ ਗਹਿਣੇ ਤੇ ਪੈਸੇ ਚੁੱਪਚਾਪ ਕੱਢ ਕੇ ਭੈਰਵ ਨੂੰ ਦੇ ਦਿੱਤੇ ਤੇ ਜਗਦੀਸ਼ ਦੀ ਲਾਸ਼ ਨੂੰ ਲੈ ਕੇ ਰੋਂਦੇ ਹੋਏ ਉੱਥੋਂ ਚਲੇ ਗਏ। ਭੈਰਵ ਪੈਸੇ ਤੇ ਗਹਿਣੇ ਇਕੱਠੇ ਕਰਨ ਲੱਗਿਆ। ਉਸ ਸਮੇਂ ਨੇੜੇ ਦੇ ਪਿੱਪਲ ਤੇ ਦਰਖਤ ਤੇ ਬੈਠੀ ਇੱਕ ਰਹੱਸਮਈ ਆਤਮਾ ਇਹ ਸਭ ਦੇਖ ਰਹੀ ਸੀ। ਉਹ ਆਤਮਾ ਬੋਲੀ, ਵਾਹ ਭੈਰਵ, ਅੱਜ ਦਾ ਦਿਨ ਤੇਰੇ ਲਈ ਬਹੁਤ ਚੰਗਾ ਰਿਹਾ। ਗਹਿਣੇ, ਪੈਸੇ ਤੇ ਇੱਕ ਬੇਸ਼ਕੀਮਤੀ ਹਾਰ ਵੀ ਮਿਲ ਗਿਆ, ਪਰ ਤੂੰ ਇਹ ਭੁੱਲ ਗਿਆ ਕਿ ਤੂੰ ਇੱਕ ਨਿਰਦੋਸ਼ ਦੀ ਜਾਨ ਲੈ ਲਈ। ਭੈਰਵ ਚੌਂਕ ਗਿਆ, ਕੌਣ ਆ? ਸਾਹਮਣੇ ਆ, ਮੈਂ ਕਿਸੇ ਭੂਤ ਪ੍ਰੇਤ ਤੋਂ ਨਹੀਂ ਡਰਦਾ। ਦਰਖਤ ਦੀ ਟਾਹਣੀ ਤੋਂ ਉਤਰਦੇ ਹੋਏ ਇੱਕ ਬਜ਼ੁਰਗ ਦੀ ਆਤਮਾ ਪ੍ਰਗਟ ਹੋਈ। ਚਿੱਟੇ ਕੱਪੜੇ, ਸ਼ਾਂਤ ਚਿਹਰਾ ਤੇ ਅੱਖਾਂ ਵਿੱਚ ਕਰੁਣਾ। ਮੈਂ ਕੋਈ ਡਰਾਵਣਾ ਭੂਤ ਨਹੀਂ ਆ, ਆਤਮਾ ਬੋਲੀ, ਮੈਂ ਧਿਆਨਾ ਰਾਮ ਆ, ਇੱਕ ਸੰਤ ਦੀ ਆਤਮਾ। ਜੋ ਲੋਕ ਲੋਭ ਤੇ ਅਧਰਮ ਦੇ ਰਸਤੇ ਤੇ ਚੱਲਦੇ, ਮੈਂ ਉਹਨਾਂ ਨੂੰ ਚੇਤਾਵਨੀ ਦੇਣ ਆਉਂਦਾ ਹਾਂ। ਭੈਰਵ ਨੇ ਕਟਾਕਸ਼ ਕੀਤਾ, ਤਾਂ ਦੱਸ ਤੂੰ ਮੇਰੀ ਜ਼ਿੰਦਗੀ ਵਿੱਚ ਦਖਲ ਕਿਉਂ ਦੇ ਰਿਹਾ ਵਾਂ? ਆਤਮਾ ਬੋਲੀ, ਕਿਉਂਕਿ ਤੂੰ ਰਾਹਗੀਰਾਂ ਤੋਂ ਸਿਰਫ ਧਨ ਨਹੀਂ ਖੋਹੰਦਾ, ਤੂੰ ਉਹਨਾਂ ਦੇ ਸੁਪਨੇ, ਰਿਸ਼ਤੇ ਤੇ ਭਾਵਨਾਵਾਂ ਵੀ ਲੁੱਟ ਲੈਂਦਾ ਵਾਂ। ਤੂੰ ਸੋਚਦਾ ਕਿ ਇਹ ਸਭ ਆਪਣੇ ਬੱਚਿਆਂ ਤੇ ਪਤਨੀ ਲਈ ਕਰ ਰਿਹਾ ਵਾਂ, ਪਰ ਤੂੰ ਇਹ ਨਹੀਂ ਸਮਝਦਾ ਕਿ ਇਹ ਸਭ ਪਾਪ ਆ। ਭੈਰਵ ਨੇ ਤਿੱਖਾ ਜਵਾਬ ਦਿੱਤਾ, ਮੈਂ ਇਹ ਸਭ ਇਸ ਲਈ ਕਰਦਾ ਵਾਂ ਤਾਂ ਜੋ ਮੇਰੇ ਬੱਚੇ ਭੁੱਖੇ ਨਾ ਸੌਣ। ਕੀ ਤੁਹਾਨੂੰ ਮੇਰੀ ਮਜਬੂਰੀ ਨਹੀਂ ਦਿਖਦੀ? ਧਿਆਨਾ ਰਾਮ ਦੀ ਆਤਮਾ ਗੰਭੀਰ ਹੋ ਕੇ ਬੋਲੀ, ਤੇਰੀ ਮਜਬੂਰੀ ਤੈਨੂੰ ਅਪਰਾਧੀ ਨਹੀਂ, ਤੇਰਾ ਲੋਭ ਬਣਾਉਂਦਾ ਵਾ। ਤੂੰ ਸਿਰਫ ਚੋਰੀ ਨਹੀਂ ਕੀਤੀ, ਅੱਜ ਇੱਕ ਨਿਰਦੋਸ਼ ਪਿਤਾ ਨੂੰ ਮਾਰ ਦਿੱਤਾ ਵਾ। ਤੂੰ ਆਪਣੀ ਪਤਨੀ ਤੇ ਬੱਚਿਆਂ ਦੀ ਖੁਸ਼ੀ ਲਈ ਇੱਕ ਨਿਰਦੋਸ਼ ਦੀ ਜਾਨ ਲਈ ਆ। ਕੀ ਤੂੰ ਸੱਚਮੁੱਚ ਉਹਨਾਂ ਨਾਲ ਇੰਨਾ ਪਿਆਰ ਕਰਦਾ ਏ? ਭੈਰਵ ਬੋਲਿਆ, ਹਾਂ ਬਿਲਕੁਲ, ਜੋ ਕੁਝ ਵੀ ਕਰਦਾ ਹਾਂ ਉਹਨਾਂ ਲਈ ਕਰਦਾ ਹਾਂ। ਮੇਰੀ ਘਰਵਾਲੀ ਕਲਿਆਣੀ ਕਈ ਦਿਨਾਂ ਤੋਂ ਹੀਰਿਆਂ ਦਾ ਹਾਰ ਮੰਗ ਰਹੀ ਸੀ। ਅੱਜ ਜਦ ਦੇਖੇਗੀ ਤਾਂ ਉਸ ਦਾ ਚਿਹਰਾ ਖੁਸ਼ੀ ਨਾਲ ਖਿੜ ਉੱਠੂਗਾ।
ਆਤਮਾ ਬੋਲੀ, ਅੱਛਾ, ਪਰ ਕੀ ਉਹਨਾਂ ਨੂੰ ਖੁਸ਼ ਕਰਨ ਲਈ ਤੈਨੂੰ ਇੰਨੇ ਵੱਡੇ ਪਾਪ ਕਰਨੇ ਪੈਂਦੇ ਹਨ? ਹਰ ਪਾਪ ਦੀ ਕੀਮਤ ਚੁਕਾਉਣੀ ਪੈਂਦੀ ਆ, ਸਜ਼ਾ ਨਿਸ਼ਚਿਤ ਆ। ਭੈਰਵ ਨੇ ਹੱਸਦੇ ਹੋਏ ਕਿਹਾ, ਐਸਾ ਬਕਵਾਸ ਆ, ਪਾਪ ਤੇ ਪੁੰਨ ਕੁਝ ਨਹੀਂ ਹੁੰਦੇ। ਅੱਜ ਜੋ ਕੁਝ ਮੇਰੇ ਕੋਲ ਆ ਉਹ ਮੇਰਾ ਵਾ, ਕੱਲ ਕਿਸੇ ਹੋਰ ਕੋਲ ਹੋਵੇਗਾ। ਉਹ ਆਤਮਾ ਦੀ ਆਵਾਜ਼ ਕਹਿੰਦੀ, ਮੈਂ ਵੀ ਕਦੇ ਤੇਰੀ ਤਰ੍ਹਾਂ ਸੋਚਦਾ ਸੀ। ਪਿਛਲੇ ਜਨਮ ਚੋਂ ਮੈਂ ਵੀ ਇੱਕ ਡਾਕੂ ਸੀ। ਮੇਰਾ ਨਾਮ ਸੀ ਵੀਰੇਸ਼ਵਰ। ਮੈਂ ਕਿਸੇ ਤੋਂ ਡਰਦਾ ਨਹੀਂ ਸੀ, ਭਗਵਾਨ ਤੋਂ ਵੀ ਨਹੀਂ। ਪਰ ਅੱਜ ਦੇਖ, ਮੈਂ ਇੱਕ ਭਟਕਦੀ ਆਤਮਾ ਦੀ ਹਾਲਤ ਵਿੱਚ ਹਾਂ। ਹਜ਼ਾਰਾਂ ਸਾਲਾਂ ਤੋਂ ਮੁਕਤੀ ਨਹੀਂ ਮਿਲ ਰਹੀ। ਮੇਰੀ ਇਹੀ ਹਾਲਤ ਇਸ ਗੱਲ ਦਾ ਸਬੂਤ ਆ ਕਿ ਪਾਪ ਦਾ ਫਲ ਜ਼ਰੂਰ ਮਿਲਦਾ। ਐ ਸੁਣ ਭੈਰਵ ਬੇਚੈਨ ਹੁੰਦਾ ਤੇ ਫਿਰ ਬੋਲਦਾ, ਜੇਕਰ ਐ ਮੈਂ ਸਭ ਕੁਝ ਛੱਡ ਦੇਵਾਂ ਤਾਂ ਆਪਣੇ ਪਰਿਵਾਰ ਨੂੰ ਸੁੱਖ ਸੁਵਿਧਾ ਨਹੀਂ ਦੇ ਸਕਾਂਗਾ। ਮੈਂ ਸਿਰਫ ਚੋਰੀ ਕਰਨਾ ਜਾਣਦਾ। ਆਤਮਾ ਬੋਲੀ, ਤਾਂ ਫਿਰ ਇਹ ਕੰਮ ਕਰ, ਜਿਵੇਂ ਤੂੰ ਉਹਨਾਂ ਲਈ ਗਹਿਣੇ ਤੇ ਪੈਸੇ ਲੈ ਜਾਂਦਾ ਏ ਨਾ, ਉਵੇਂ ਹੀ ਇੱਕ ਵਾਰ ਆਪਣੇ ਪਾਪ ਵੀ ਉਹਨਾਂ ਦੇ ਨਾਲ ਵੰਡ ਕੇ ਦੇਖ। ਪੁੱਛ ਆਪਣੀ ਪਤਨੀ ਤੇ ਬੱਚਿਆਂ ਨੂੰ ਕਿ ਉਹ ਤੇਰੇ ਪਾਪਾਂ ਨੂੰ ਸਵੀਕਾਰ ਕਰਨਗੇ। ਜੇਕਰ ਉਹ ਸੱਚਮੁੱਚ ਤੈਨੂੰ ਪਿਆਰ ਕਰਦੇ ਹਨ ਤਾਂ ਤੇਰੇ ਪਾਪਾਂ ਨੂੰ ਵੀ ਸਾਂਝਾ ਕਰਨਗੇ। ਭੈਰਵ ਨੇ ਕਿਹਾ, ਮੈਨੂੰ ਆਪਣੇ ਪਰਿਵਾਰ ਤੋਂ ਪੁੱਛਣ ਦੀ ਜ਼ਰੂਰਤ ਨਹੀਂ ਆ, ਉਹ ਮੇਰੇ ਲਈ ਕੁਝ ਵੀ ਕਰਨਗੇ। ਪਰ ਠੀਕ ਆ, ਤੁਹਾਡੇ ਕਹਿਣ ਤੇ ਅੱਜ ਹੀ ਜਾ ਕੇ ਉਹਨਾਂ ਤੋਂ ਮੈਂ ਪੁੱਛਦਾ ਵਾਂ। ਤੇ ਭੈਰਵ ਆਪਣੇ ਪਿੰਡ ਵੱਲ ਨੂੰ ਜਾਂਦਾ ਵਾ। ਉਸ ਦੀ ਝੌਂਪੜੀ ਦੀਆਂ ਦੀਵਾਰਾਂ ਟਾਟ ਦੀਆਂ ਸਨ, ਪਰ ਅੰਦਰ ਮਹਿੰਗੇ ਭਾਂਡੇ ਤੇ ਕੱਪੜੇ ਚਮਕ ਰਹੇ ਸੀ। ਭੈਰਵ ਆਪਣੀ ਪਤਨੀ ਨੂੰ ਹੀਰਿਆਂ ਦਾ ਹਾਰ ਦਿੰਦੇ ਹੋਏ ਕਹਿੰਦਾ, ਕਲਿਆਣੀ ਦੇਖ, ਅੱਜ ਤੇਰੇ ਲਈ ਉਹ ਹਾਰ ਲਿਆਇਆ ਵਾਂ ਜਿਸ ਦੀ ਤੂੰ ਮਹੀਨਿਆਂ ਤੋਂ ਫਰਮਾਇਸ਼ ਕਰ ਰਹੀ ਸੀ, ਤੇ ਇਹ ਪੈਸੇ ਵੀ ਹਨ। ਹੁਣ ਮਹੀਨਿਆਂ ਤੱਕ ਚੋਰੀ ਕਰਨ ਦੀ ਜ਼ਰੂਰਤ ਨਹੀਂ ਪਵੇਗੀ। ਕਲਿਆਣੀ ਖੁਸ਼ ਹੋ ਕੇ ਬੋਲੀ, ਇਹ ਉਹੀ ਹਾਰ ਆ ਜੋ ਮੈਂ ਬਾਜ਼ਾਰ ਚੋਂ ਦੇਖਿਆ ਸੀ। ਤੂੰ ਮੇਰੀ ਗੱਲ ਮੰਨੀ ਏ? ਮੈਂ ਤੈਨੂੰ ਦਿਲ ਤੋਂ ਚਾਹੁੰਦੀ ਆ। ਭੈਰਵ ਨੇ ਹੌਲੀ ਦੇਣੀ ਕਿਹਾ, ਸੁਣ ਕਲਿਆਣੀ, ਤੈਨੂੰ ਇੱਕ ਕੰਮ ਕਰਨਾ ਹੋਵੇਗਾ। ਕਲਿਆਣੀ ਨੇ ਕਿਹਾ, ਮੈਂ ਅੱਜ ਇੰਨੀ ਖੁਸ਼ ਹਾਂ ਕਿ ਤੁਹਾਡੇ ਲਈ ਕੁਝ ਵੀ ਕਰਾਂਗੀ, ਬੋਲੋ ਕੀ ਕਰਨਾ ਵਾ? ਭੈਰਵ ਬੋਲਿਆ, ਕਲਿਆਣੀ, ਇਹ ਸਭ ਤੇਰੇ ਲਈ ਲਿਆਉਣ ਦੇ ਲਈ ਮੈਨੂੰ ਬਹੁਤ ਪਾਪ ਕਰਨਾ ਪੈਂਦਾ ਹੈ। ਅੱਜ ਮੈਂ ਇੱਕ ਆਦਮੀ ਦੀ ਜਾਨ ਲੈ ਲਈ ਤਾਂ ਜਾ ਕੇ ਹਾਰ ਮਿਲਿਆ। ਮੈਂ ਬਹੁਤ ਪਾਪ ਕਰ ਲਏ ਹਨ, ਕੀ ਤੂੰ ਇਹਨਾਂ ਪਾਪਾਂ ਨੂੰ ਮੇਰੇ ਨਾਲ ਵੰਡੇਂਗੀ? ਕਲਿਆਣੀ ਚੀਕ ਪਈ, ਕੀ ਕਹਿ ਰਹੇ ਹੋ? ਅਸੀਂ ਜੋ ਵੀ ਮੰਗਦੇ ਹਾਂ ਉਹਨੂੰ ਲਿਆਉਣਾ ਤੁਹਾਡੀ ਜ਼ਿੰਮੇਵਾਰੀ ਆ। ਮੈਂ ਨਹੀਂ ਪੁੱਛਦੀ ਕਿ ਤੁਸੀਂ ਚੋਰੀ ਕੀਤਾ ਏ ਜਾਂ ਮਿਹਨਤ ਨਾਲ ਕਮਾਇਆ ਏ, ਪਰ ਹੁਣ ਇਹਨਾਂ ਪਾਪਾਂ ਦਾ ਅੱਧਾ ਬੋਝ ਮੇਰੇ ਸਿਰ ਤੇ ਪਾਉਣਾ ਚਾਹੁੰਦੇ ਹੋ? ਐ ਨਹੀਂ ਹੋਵੇਗਾ, ਮੈਂ ਨਰਕ ਨਹੀਂ ਜਾਣਾ। ਉਸੇ ਸਮੇਂ ਉਸਦੇ ਅੱਠ ਸਾਲ ਦੇ ਪੁੱਤ ਨੇ ਮਾਸੂਮੀਅਤ ਨਾਲ ਪੁੱਛਿਆ, ਮਾਂ, ਇਹ ਪਾਪ ਕੀ ਹੁੰਦਾ ਏ? ਕਲਿਆਣੀ ਨੇ ਉਸ ਨੂੰ ਗੋਦੀ ਵਿੱਚ ਬਿਠਾਉਂਦੇ ਹੋਏ ਕਿਹਾ, ਪਾਪ ਉਹ ਹੁੰਦਾ ਏ ਪੁੱਤ, ਜਦ ਅਸੀਂ ਕਿਸੇ ਨਿਰਦੋਸ਼ ਦਾ ਨੁਕਸਾਨ ਕਰਦੇ ਹਾਂ, ਜਿਵੇਂ ਤੇਰੇ ਪਿਤਾ ਚੋਰੀ ਕਰਦੇ ਹਨ, ਲੋਕਾਂ ਦੀ ਕਮਾਈ ਖਾਂਦੇ ਹਨ, ਕਿਸੇ ਦੀ ਜਾਨ ਲੈ ਲੈਂਦੇ ਹਨ, ਉਹਨੂੰ ਹੀ ਪਾਪ ਕਹਿੰਦੇ ਆ। ਜੋ ਇਸ ਤਰ੍ਹਾਂ ਕਰਦਾ ਉਹ ਅਖੀਰ ਵਿੱਚ ਨਰਕ ਚੋਂ ਜਾਂਦਾ, ਜਿੱਥੇ ਬਹੁਤ ਔਖੀ ਸਜ਼ਾ ਮਿਲਦੀ।
ਬੇਟਾ ਡਰਦੇ ਹੋਏ ਬੋਲਿਆ, ਕੀ ਮੇਰੇ ਪਿਤਾ ਨੂੰ ਵੀ ਇਹ ਸਜ਼ਾ ਮਿਲੇਗੀ ਤੇ ਕੀ ਮੈਨੂੰ ਉਹਨਾਂ ਦੇ ਪਾਪ ਦਾ ਹਿੱਸਾ ਮਿਲ ਜਾਵੇਗਾ? ਕਲਿਆਣੀ ਨੇ ਗੰਭੀਰ ਆਵਾਜ਼ ਵਿੱਚ ਆਪਣੇ ਪੁੱਤਰ ਨੂੰ ਕਿਹਾ, ਹਰ ਇਨਸਾਨ ਨੂੰ ਆਪਣੇ ਕਰਮਾਂ ਦਾ ਫਲ ਖੁਦ ਭੋਗਣਾ ਪੈਂਦਾ ਹੈ। ਪੁੱਤ, ਜੇਕਰ ਤੂੰ ਕੁਝ ਨਹੀਂ ਕੀਤਾ ਤਾਂ ਤੈਨੂੰ ਸਜ਼ਾ ਨਹੀਂ ਮਿਲੇਗੀ, ਤੇ ਜੇਕਰ ਤੇਰੇ ਪਿਤਾ ਨੇ ਪਾਪ ਕੀਤਾ ਹੈ ਤਾਂ ਉਹ ਸਜ਼ਾ ਸਿਰਫ ਤੇ ਸਿਰਫ ਉਹਨਾਂ ਨੂੰ ਹੀ ਮਿਲੇਗੀ। ਭੈਰਵ ਨੇ ਇਹ ਸਭ ਸੁਣਿਆ ਤਾਂ ਉਹਦਾ ਚਿਹਰਾ ਪੀਲਾ ਪੈ ਗਿਆ। ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਬੇਚੈਨੀ ਸੀ। ਉਸ ਨੇ ਕੰਬਦੀ ਆਵਾਜ਼ ਵਿੱਚ ਕਿਹਾ, ਕਲਿਆਣੀ, ਮੇਰਾ ਹੀ ਪੁੱਤ ਜੋ ਮੇਰੇ ਖੂਨ ਨਾਲ ਜੰਮਿਆ ਏ, ਉਹ ਵੀ ਮੇਰੇ ਪਾਪਾਂ ਨੂੰ ਸਵੀਕਾਰ ਨਹੀਂ ਕਰ ਰਿਹਾ। ਕਲਿਆਣੀ ਬੋਲੀ, ਇਹ ਤੁਹਾਡੇ ਕਰਮ ਹਨ, ਕੋਈ ਤੁਹਾਡੇ ਪਾਪਾਂ ਨੂੰ ਸਾਂਝਾ ਨਹੀਂ ਕਰਨਾ ਚਾਹੁੰਦਾ। ਹਾਲੇ ਵੀ ਸਮਾਂ, ਸੁਧਰ ਜਾਓ। ਅਸੀਂ ਚਾਹੁੰਦੇ ਹਾਂ ਕਿ ਤੁਸੀਂ ਚੰਗਾ ਜੀਵਨ ਜੀਓ, ਆਪਣੀ ਸ਼ਕਤੀ ਦਾ ਇਸਤੇਮਾਲ ਕਿਸੇ ਦੀ ਮਦਦ ਲਈ ਕਰੋ। ਭੈਰਵ ਨੇ ਕੁਝ ਨਹੀਂ ਕਿਹਾ ਤੇ ਚੁੱਪਚਾਪ ਘਰੋਂ ਨਿਕਲ ਗਿਆ। ਉਹ ਜੰਗਲ ਵੱਲ ਚਲਾ ਗਿਆ ਜਿੱਥੇ ਉਸ ਨੂੰ ਸਵੇਰੇ ਇੱਕ ਰਹੱਸਮਈ ਆਤਮਾ ਮਿਲੀ ਸੀ। ਭੈਰਵ ਨੇ ਆਤਮਾ ਨਾਲ ਫਿਰ ਤੋਂ ਮੁਲਾਕਾਤ ਕੀਤੀ। ਭੈਰਵ ਬੋਲਿਆ, ਧਿਆਨਾ ਰਾਮ ਜੀ, ਮੈਂ ਉਹ ਹਾਰ ਲਿਆ ਕੇ ਆਪਣੀ ਪਤਨੀ ਨੂੰ ਦੇ ਦਿੱਤਾ, ਪਰ ਉਹ ਵੀ ਮੇਰੇ ਪਾਪਾਂ ਨੂੰ ਸਵੀਕਾਰ ਕਰਨ ਨੂੰ ਤਿਆਰ ਹੀ ਨਹੀਂ ਆ, ਤੇ ਮੇਰਾ ਪੁੱਤ ਵੀ। ਹੁਣ ਮੈਂ ਕੀ ਕਰਾਂ? ਧਿਆਨਾ ਰਾਮ ਬੋਲਿਆ, ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਭੈਰਵ ਕਿ ਪਾਪ ਨੂੰ ਕੋਈ ਸਾਂਝਾ ਨਹੀਂ ਕਰਦਾ। ਇਹ ਬੋਝ ਤੈਨੂੰ ਇਕੱਲੇ ਹੀ ਚੁੱਕਣਾ ਪਵੇਗਾ। ਇਸ ਦਾ ਮਤਲਬ ਇਹ ਨਹੀਂ ਆ ਕਿ ਮੁਕਤੀ ਅਸੰਭਵ ਆ। ਜੇਕਰ ਤੂੰ ਹੁਣ ਤੋਂ ਚੰਗਾ ਕੰਮ ਕਰਨ ਲੱਗੇ ਤਾਂ ਹੌਲੀ-ਹੌਲੀ ਤੇਰੇ ਪਾਪਾਂ ਦਾ ਭਾਰ ਹਲਕਾ ਹੋਵੇਗਾ। ਆਪਣੇ ਧਨ ਨਾਲ ਭੁੱਖਿਆਂ ਨੂੰ ਭੋਜਨ ਦੇ, ਦੁਖੀ ਦੀ ਮਦਦ ਕਰ, ਆਪਣੇ ਪੁਰਾਣੇ ਅਪਰਾਧਾਂ ਲਈ ਪਛਤਾਵਾ ਕਰ। ਭੈਰਵ ਦੀਆਂ ਅੱਖਾਂ 'ਚੋਂ ਹੰਝੂ ਵਹਿਣ ਲੱਗੇ। ਕਿ ਸੱਚ ਵਿੱਚ ਮੈਨੂੰ ਮਾਫੀ ਮਿਲ ਸਕਦੀ ਹੈ? ਉਹ ਆਤਮਾ ਬੋਲੀ, ਜੇਕਰ ਪਛਤਾਵਾ ਸੱਚਾ ਵਾ ਤਾਂ ਭਗਵਾਨ ਵੀ ਮਾਫ ਕਰ ਦਿੰਦੇ ਹਨ। ਉਸ ਦਿਨ ਤੋਂ ਬਾਅਦ ਭੈਰਵ ਨੇ ਆਪਣੀ ਬੰਦੂਕ ਤੋੜ ਦਿੱਤੀ ਤੇ ਚਾਕੂ ਵੀ ਸੁੱਟ ਦਿੱਤਾ। ਉਸਨੇ ਆਪਣਾ ਸਾਰਾ ਧਨ ਦਾਨ ਕਰ ਦਿੱਤਾ ਤੇ ਆਪਣੇ ਪਿੰਡ ਵਿੱਚ ਇੱਕ ਛੋਟੀ ਜਿਹੀ ਪਾਠਸ਼ਾਲਾ ਬਣਵਾਈ, ਜਿੱਥੇ ਗਰੀਬ ਬੱਚਿਆਂ ਨੂੰ ਪੜ੍ਹਾਇਆ ਜਾਣ ਲੱਗਿਆ। ਹੁਣ ਉਹ ਪਿੰਡ ਚੋਂ ਭੈਰਵ ਡਾਕੂ ਨਹੀਂ ਬਲਕਿ ਭੈਰਵ ਬਾਬਾ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਹਰ ਇਨਸਾਨ ਨੂੰ ਆਪਣੇ ਕਰਮਾਂ ਦੀ ਸਜ਼ਾ ਖੁਦ ਹੀ ਭੁਗਤਣੀ ਪੈਂਦੀ ਹੈ, ਪਰ ਜੇਕਰ ਪਛਤਾਵਾ ਸੱਚਾ ਹੋਵੇ ਤਾਂ ਇਨਸਾਨ ਸੱਚੇ ਰਾਹ ਤੇ ਵਾਪਸ ਆ ਜਾਵੇ ਤਾਂ ਮੁਕਤੀ ਵੀ ਸੰਭਵ ਆ। ਹਰ ਇਨਸਾਨ ਇਸ ਦੁਨੀਆ 'ਚੋਂ ਸਹੀ ਤੇ ਗਲਤ 'ਚੋਂ ਚੋਣ ਕਰਦਾ ਹੈ। ਕਦੇ ਹਾਲਾਤ, ਕਦੇ ਲਾਲਚ ਤੇ ਕਦੇ ਆਪਣਿਆਂ ਦੀ ਚਾਹਤ ਸਾਨੂੰ ਇਹੋ ਜਿਹੇ ਰਸਤਿਆਂ ਤੇ ਲੈ ਜਾਂਦੇ ਹਨ ਜੋ ਪਾਪ ਨਾਲ ਭਰੇ ਹੁੰਦੇ ਹਨ। ਪਰ ਇਹ ਸੱਚਾਈ ਕਦੇ ਨਹੀਂ ਬਦਲਦੀ ਕਿ ਪਾਪ ਚਾਹੇ ਕਿਸੇ ਲਈ ਕੀਤਾ ਜਾਵੇ, ਉਸ ਦੀ ਸਜ਼ਾ ਸਿਰਫ ਉਹੀ ਵਿਅਕਤੀ ਭੁਗਤਦਾ ਹੈ ਜਿਸ ਨੇ ਉਹ ਪਾਪ ਕੀਤਾ ਹੈ। ਅਸੀਂ ਅਕਸਰ ਸੋਚਦੇ ਹਾਂ ਅਸੀਂ ਆਪਣਿਆਂ ਦੇ ਲਈ ਕੁਝ ਵੀ ਕਰ ਸਕਦੇ ਹਾਂ, ਚਾਹੇ ਉਹ ਚੋਰੀ ਹੋਵੇ ਜਾਂ ਕਿਸੇ ਦਾ ਬੁਰਾ ਹੋਵੇ। ਪਰ ਸੱਚ ਇਹ ਵੇ ਕਿ ਜਦ ਪਾਪ ਦਾ ਸਮਾਂ ਆਉਂਦਾ ਤਾਂ ਕੋਈ ਵੀ, ਨਾ ਪਤਨੀ, ਨਾ ਪੁੱਤ ਤੇ ਨਾ ਪਰਿਵਾਰ, ਕੋਈ ਵੀ ਸਾਡੇ ਨਾਲ ਉਸ ਪਾਪ ਨੂੰ ਵੰਡਣ ਲਈ ਨਹੀਂ ਆਉਂਦਾ।
ਪਾਪ ਦਾ ਬੋਝ ਓਨਾ ਹੀ ਇਕੱਲਾ ਹੁੰਦਾ ਜਿੰਨਾ ਉਸ ਨੂੰ ਕਰਨ ਵਾਲਾ ਇਨਸਾਨ। ਦੋਸਤੋ, ਇਹ ਕਹਾਣੀ ਸਾਨੂੰ ਸਿਖਾਉਂਦੀ ਆ ਕਿ ਪਛਤਾਵੇ ਦਾ ਰਸਤਾ ਜ਼ਰੂਰ ਔਖਾ ਵਾ, ਪਰ ਨਾਮੁਮਕਿਨ ਨਹੀਂ। ਜੇਕਰ ਇਰਾਦਾ ਸੱਚਾ ਹੋਵੇ ਤੇ ਦਿਲ 'ਚੋਂ ਆਪਣੇ ਕੀਤੇ ਤੇ ਪਛਤਾਵਾ ਹੋਵੇ, ਤਾਂ ਇਨਸਾਨ ਹਨੇਰੇ ਤੋਂ ਬਾਹਰ ਨਿਕਲ ਕੇ ਰੋਸ਼ਨੀ ਵੱਲ ਜਾ ਸਕਦਾ ਹੈ। ਸਮਾਜ 'ਚੋਂ ਸੁਧਾਰ ਲਿਆ ਕੇ, ਸੇਵਾ ਕਰਕੇ ਤੇ ਆਪਣੇ ਪੁਰਾਣੇ ਕਰਮਾਂ ਦਾ ਪਛਤਾਵਾ ਕਰਕੇ ਕੋਈ ਵੀ ਮਨੁੱਖ ਫਿਰ ਤੋਂ ਸਨਮਾਨ ਪ੍ਰਾਪਤ ਕਰ ਸਕਦਾ ਹੈ। ਇਹੀ ਜ਼ਿੰਦਗੀ ਦੀ ਅਸਲੀ ਸੱਚਾਈ ਆ, ਅਸਲੀ ਸਾਰ ਆ। ਆਪਣੇ ਕਰਮਾਂ ਦੀ ਜ਼ਿੰਮੇਵਾਰੀ ਲੈਣਾ ਤੇ ਸਮਾਂ ਰਹਿੰਦੇ ਆਪਣੇ ਰਸਤੇ ਨੂੰ ਬਦਲ ਲੈਣਾ। ਇਸ ਜ਼ਿੰਦਗੀ 'ਚੋਂ ਅਸੀਂ ਸਾਰੇ ਆਪਣੇ ਪਰਿਵਾਰ, ਆਪਣੇ ਰਿਸ਼ਤੇਦਾਰਾਂ ਤੇ ਆਪਣੀਆਂ ਇੱਛਾਵਾਂ ਦੀ ਪੂਰਤੀ ਲਈ ਬਹੁਤ ਕੁਝ ਕਰਦੇ ਹਾਂ। ਕਈ ਵਾਰ ਇਹ ਬਹੁਤ ਕੁਝ ਸਾਨੂੰ ਉਹਨਾਂ ਰਸਤਿਆਂ ਤੇ ਲੈ ਜਾਂਦਾ ਜੋ ਨੈਤਿਕਤਾ, ਇਮਾਨਦਾਰੀ ਤੇ ਇਨਸਾਨੀਅਤ ਦੇ ਉਲਟ ਹੁੰਦੇ ਹਨ। ਚੋਰੀ, ਝੂਠ, ਧੋਖਾ, ਹੱਤਿਆ ਤੇ ਦੂਜਿਆਂ ਦੀ ਮਿਹਨਤ ਦੀ ਕਮਾਈ ਖੋਹਣਾ, ਇਹ ਸਭ ਪਾਪ ਦੇ ਰਸਤੇ ਹਨ ਜਿਨ੍ਹਾਂ ਨੂੰ ਅਸੀਂ ਕਦੇ-ਕਦੇ ਇਹ ਸੋਚ ਕੇ ਕਰ ਲੈਂਦੇ ਹਾਂ ਕਿ ਮੈਂ ਇਹ ਸਭ ਕੁਝ ਆਪਣੇ ਲਈ ਕਰ ਰਿਹਾ, ਇਸ ਲਈ ਇਹ ਗਲਤ ਨਹੀਂ ਹੋ ਸਕਦਾ। ਪਰ ਸੱਚਾਈ ਇਹ ਵੇ ਕਿ ਪਾਪ ਚਾਹੇ ਕਿਸੇ ਦੇ ਲਈ ਵੀ ਕੀਤਾ ਜਾਵੇ, ਉਸ ਦਾ ਭਾਰ ਤੇ ਉਸ ਦੀ ਸਜ਼ਾ ਸਿਰਫ ਉਸ ਵਿਅਕਤੀ ਨੂੰ ਭੁਗਤਣੀ ਪੈਂਦੀ ਜਿਸ ਨੇ ਉਹ ਪਾਪ ਕੀਤਾ ਵਾ। ਇਹ ਬੋਝ ਨਾ ਕੋਈ ਘਰ ਵਾਲੀ ਚੱਕਦੀ ਜੇ, ਨਾ ਕੋਈ ਘਰ ਵਾਲਾ ਚੱਕਦਾ ਜੇ, ਨਾ ਕੋਈ ਔਲਾਦ, ਨਾ ਕੋਈ ਦੋਸਤ ਮਿੱਤਰ, ਨਾ ਕੋਈ ਰਿਸ਼ਤੇਦਾਰ। ਜਦ ਸਵਾਲ ਆਉਂਦਾ ਨਰਕ ਦੀ ਸਜ਼ਾ ਦਾ, ਆਤਮਾ ਦੀ ਪੀੜਾ ਦਾ ਤੇ ਅੰਤ ਚੋਂ ਰੱਬ ਦੇ ਨਿਆਂ ਦਾ, ਤਾਂ ਇਨਸਾਨ ਇਕੱਲਾ ਹੁੰਦਾ। ਉਸ ਸਮੇਂ ਨਾ ਕੋਈ ਬਹਾਨਾ ਚੱਲਦਾ, ਨਾ ਕੋਈ ਸਬੰਧ, ਉੱਥੇ ਸਿਰਫ ਕਰਮਾਂ ਦਾ ਹਿਸਾਬ ਚੱਲਦਾ। ਇਸ ਕਹਾਣੀ ਵਿੱਚ ਜਿਵੇਂ ਭੈਰਵ ਨੇ ਆਪਣੀ ਪਤਨੀ ਤੇ ਬੱਚਿਆਂ ਲਈ ਸਭ ਕੁਝ ਲਿਆਉਣ ਦੀ ਕੋਸ਼ਿਸ਼ ਕੀਤੀ, ਚੋਰੀ ਕੀਤੀ, ਹੱਤਿਆ ਕੀਤੀ, ਲੋਕਾਂ ਦੀ ਦੌਲਤ ਖੋਹੀ, ਪਰ ਜਦ ਉਸਨੇ ਆਪਣਾ ਅਪਰਾਧ ਸਵੀਕਾਰ ਕਰ ਆਪਣੀ ਪਤਨੀ ਨੂੰ ਪਾਪ ਦਾ ਅੱਧਾ ਹਿੱਸਾ ਲੈਣ ਲਈ ਕਿਹਾ, ਤਾਂ ਉਹ ਸਮਝ ਗਿਆ ਕਿ ਪਿਆਰ ਤੇ ਰਿਸ਼ਤੇ ਸਿਰਫ ਸੁੱਖ ਸਾਂਝਾ ਕਰਨ ਲਈ ਹੁੰਦੇ ਹਨ, ਪਾਪ ਸਾਂਝਾ ਕਰਨ ਲਈ ਨਹੀਂ ਹੁੰਦੇ। ਇਹ ਅਨੁਭਵ ਸਾਨੂੰ ਇੱਕ ਡੂੰਘੀ ਗੱਲ ਸਿਖਾਉਂਦਾ ਏ ਕਿ ਜੋ ਪਾਪ ਤੁਸੀਂ ਕੀਤਾ ਏ, ਉਸ ਦੀ ਅੱਗ ਚੋਂ ਸਿਰਫ ਤੁਸੀਂ ਹੀ ਜਲੋਗੇ। ਪੁੱਤ ਦੀ ਮਾਸੂਮ ਸਮਝ, ਮਾਂ ਦੀ ਸੱਚੀ ਸਿੱਖਿਆ ਤੇ ਆਤਮਾ ਦੀ ਚੇਤਾਵਨੀ ਨੂੰ ਨੇ ਮਿਲ ਕੇ ਇਹ ਅਹਿਸਾਸ ਕਰਵਾਉਂਦੇ ਆ ਕਿ ਹਰ ਇਨਸਾਨ ਦੀ ਜ਼ਿੰਦਗੀ ਵਿੱਚ ਇੱਕ ਨਵਾਂ ਮੋੜ, ਇੱਕ ਮੋੜ ਜ਼ਰੂਰ ਆਉਂਦਾ, ਜਦ ਉਸ ਨੂੰ ਖੁਦ ਤੋਂ ਸਵਾਲ ਕਰਨਾ ਪੈਂਦਾ ਕਿ ਮੈਂ ਸਹੀ ਕਰ ਰਿਹਾ? ਜੇਕਰ ਨਹੀਂ ਤਾਂ ਕੀ ਹੱਲੇ ਵੀ ਮੇਰੇ ਕੋਲ ਸੁਧਰਨ ਦਾ ਸਮਾਂ ਹੈ? ਜਵਾਬ ਹੈ ਹਾਂ, ਸਮਾਂ ਹੈ। ਜੇਕਰ ਪਛਤਾਵਾ ਸੱਚਾ ਹੋਵੇ ਤਾਂ ਇਨਸਾਨ ਇਮਾਨਦਾਰੀ ਨਾਲ ਆਪਣੀਆਂ ਗਲਤੀਆਂ ਦਾ ਪਛਤਾਵਾ ਕਰਨਾ ਚਾਹੇ ਤਾਂ ਹਨੇਰੇ ਚੋਂ ਹੀ ਪ੍ਰਕਾਸ਼ ਵੱਲ ਵਧਿਆ ਜਾ ਸਕਦਾ ਹੈ।
ਕਰਮਾਂ ਦੀ ਗਿਣਤੀ ਸਿਰਫ ਬੁਰੇ ਕਰਮਾਂ ਤੋਂ ਨਹੀਂ ਹੁੰਦੀ। ਚੰਗੇ ਕਰਮ, ਸੇਵਾ, ਦਇਆ ਤੇ ਸੱਚ ਦੇ ਰਸਤੇ ਤੇ ਚੱਲ ਕੇ ਵੀ ਇਨਸਾਨ ਆਪਣੀ ਜ਼ਿੰਦਗੀ ਬਦਲ ਸਕਦਾ ਹੈ। ਇਸ ਲਈ ਜੇਕਰ ਤੁਹਾਡੇ ਤੋਂ ਕਦੀ ਕੋਈ ਗਲਤੀ ਹੋ ਜਾਵੇ ਤਾਂ ਉਸ ਨੂੰ ਲੁਕਾਉਣ ਜਾਂ ਦੂਜਿਆਂ ਤੇ ਥੋਪਣ ਦੀ ਬਜਾਏ ਉਸ ਦੀ ਜ਼ਿੰਮੇਵਾਰੀ ਲਓ, ਸਿੱਖੋ ਤੇ ਸੁਧਾਰਨ ਦੀ ਰਾਹ ਫੜ ਲਓ, ਕਿਉਂਕਿ ਇਹੀ ਜ਼ਿੰਦਗੀ ਦਾ ਅਸਲੀ ਉਦੇਸ਼ ਹੈ, ਆਪਣੇ ਕਰਮਾਂ ਤੋਂ ਸਿੱਖਣਾ, ਸੁਧਰਨਾ ਤੇ ਅੰਤ ਇੱਕ ਬਿਹਤਰ ਇਨਸਾਨ ਬਣਨਾ। ਸੱਚਾ ਇਨਸਾਨ ਉਹੀ ਹੈ ਜੋ ਖੁਦ ਨੂੰ ਰੋਜ਼ ਥੋੜਾ ਬਿਹਤਰ ਬਣਾਉਂਦਾ ਵਾ, ਨਾ ਦਿਖਾਵੇ ਦੇ ਲਈ, ਨਾ ਦੁਨੀਆ ਦੇ ਲਈ, ਬਲਕਿ ਆਪਣੀ ਆਤਮਾ ਦੀ ਸ਼ਾਂਤੀ ਦੇ ਲਈ। ਤਾਂ ਦੋਸਤੋ, ਕਿਹੋ ਜਿਹੀ ਲੱਗੀ ਤੁਹਾਨੂੰ ਸਾਡੀ ਅੱਜ ਦੀ ਕਹਾਣੀ? ਆਪਣੀ ਕੀਮਤੀ ਰਾਏ ਸਾਨੂੰ comment ਸੈਕਸ਼ਨ ਵਿੱਚ ਜ਼ਰੂਰ ਦੇਣਾ ਜੀ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ punjabi story teshan ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਟੇਸ਼ਨ ਤੇ ਤੁਹਾਨੂੰ ਪਤਾ ਹੀ ਹੈ, ਜਿੱਥੇ ਮਿਲਦੇ ਵਿਛੜਦੇ ਤੇ ਯਾਦਾਂ ਸਾਂਝੀਆਂ ਹੁੰਦੀਆਂ ਵਾ, ਬੜੀਆਂ ਗੱਲਾਂ ਕਰਦੇ ਨੇ ਲੋਕੀ ਬਹਿ ਕੇ। ਤੇ ਇਹ punjabi story teshan ਤੇ ਵੀ ਤੁਹਾਨੂੰ ਬਹੁਤ ਸੋਹਣੀਆਂ ਗੱਲਾਂ ਸੁਣਨ ਨੂੰ ਮਿਲਣਗੀਆਂ ਤੇ ਕਹਾਣੀਆਂ ਸੁਣਨ ਨੂੰ ਮਿਲਣਗੀਆਂ, ਪ੍ਰੇਰਨਾਦਾਇਕ ਗੱਲਾਂ, ਮੋਟੀਵੇਸ਼ਨ, ਇੰਸਪੀਰੇਸ਼ਨਲ ਸਾਰਾ ਕੁਝ। ਇਸ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਫਿਰ ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।